ਵਿਆਹ ਕਰਵਾ ਕੇ ਕੁਛ ਜ਼ਿਆਦਾ ਨਹੀਂ ਬਦਲ ਗਿਆ ਹੁਣ?
ਮੇਰੀ ਗੱਲ ਸੁਣ ਲੈ ਚਰਨੋ, ਤੂੰ ਮੇਰੀ ਗੱਲਾਂ 'ਚ ਨਾ ਬੋਲ। ਮੇਰਾ ਮਸਾਂ ਘਰ ਬਸਿਆ, ਮੇਰੀ ਮਾਂ ਇਹੀ ਵਿਯੋਗ 'ਚ ਬੱਗੀ, ਤੂੰ ਮੇਰਾ ਪੈਂਡਾ ਛੱਡ ਦੇ, ਪੈਂਡਾ ਛੱਡ ਦੇ ਮੇਰਾ, ਮੇਰਾ ਮਸਾਂ ਘਰ ਬਸਿਆ।
ਕਿਉਂ? ਹੁਣ ਮੈਂ ਮਾੜੀ ਹੋ ਗਈ ਹੈ? ਜਦੋਂ ਕਹਿੰਦਾ ਸੀ ਕੱਪੜੇ ਧੋ ਦੇ, ਪ੍ਰੈਸ ਕਰ ਦੇ, ਰੋਟੀ ਲਾ ਦੇ, ਪਰੌਂਠੇ ਲਾ ਦੇ, ਉਦੋਂ ਮੈਂ ਚੰਗੀ ਸੀਗੀ।
ਸਾਰੀ ਦੁਨੀਆ ਕਰਦੀ ਐ, ਤੂੰ ਕੋਈ ਅਲੱਗ ਨਹੀਂ ਕਰਿਆ।
ਤੇਰੇ ਵਰਗਾ ਕੋਈ ਵੀ ਨਹੀਂ ਕਰਦਾ ਜਿਹੜੀ ਤੂੰ ਕਰੀ ਆ। ਫਿਰ ਤੈਨੂੰ ਮੈਂ ਦੱਸਾਂ, ਉਹ ਤਾਂ ਬੜੇ ਵਾਅਦੇ ਕਰਦਾ ਸੀ, ਮੈਂ ਐਂ ਕਰ ਦੂੰ, ਮੈਂ ਬਾਹ ਕਰ ਦੂੰ।
ਚਰਨੋ, ਮੇਰੇ ਸਿਰ ਤੇ ਨਾ ਮੇਰੇ ਬਾਪ ਦਾ ਸਹਾਰਾ, ਨਾ ਮੇਰੀ ਮਾਂ ਦਾ ਸਹਾਰਾ, ਮੇਰਾ ਘਰ ਬਸ ਜਾਂਦੇ, ਮੇਰਾ ਮਸਾਂ ਘਰ ਬਸਿਆ। ਤੂੰ ਨਾ ਮੇਰਾ ਰਾਹ ਰੋਕਿਆ ਕਰ, ਨਾ ਰਾਹ ਰੋਕਿਆ ਕਰ, ਮੇਰਾ ਘਰ ਪੱਟਿਆ ਜਾਊਗਾ।
ਜੇ ਤੇਰਾ ਘਰ ਪੱਟਣਾ ਹੁੰਦਾ ਨਾ, ਮੈਂ ਵਿਆਹ ਨਹੀਂ ਸੀ ਹੋਣ ਦਿੰਦੀ, ਜਮਾ ਨਹੀਂ ਸੀ ਸਿਰੇ ਚੜਨ ਦਿੰਦੀ। ਗੱਲਾਂ ਕਿਹੜੀਆਂ ਕਰਦਾ ਤੂੰ?
ਕਮੀ ਤਾਂ ਕੋਈ ਛੱਡੀ ਵੀ ਨਹੀਂ, ਇਹ ਤਾਂ ਰੱਬ ਨੇ ਸਾਥ ਦਿੱਤਾ, ਨੀਲੀ ਛਾਤਰੀ ਵਾਲੇ ਨੇ ਜਿਹੜਾ ਵਿਆਹ ਹੋ ਗਿਆ।
ਹਾਂ, ਦਿੱਤਾ ਤੇਰਾ ਰੱਬ ਨੇ ਸਾਥ, ਉਜੜੂਗਾ ਤੇਰਾ ਘਰ।
ਮੈਂ ਇਹਦਾ ਕੀ ਮਾੜਾ ਕਰਤਾ? ਚੰਗਾ ਭਲਾ ਮੇਰਾ ਘਰ ਬਸਿਆ, ਪਤਾ ਨਹੀਂ ਇਹਨੂੰ ਕੀ ਮਿਲੂਗਾ ਪੱਟ ਕੇ। ਹੋ ਗਈ ਹਵਾ ਗਈ ਜਿਹੜੀ, ਕਿਉਂ ਉਜੜੀਆਂ ਖੱਡਾਂ 'ਚ ਪਾਣੀ ਪਾਉਣੀ ਹੈ।
ਜਦੋਂ ਦਾ ਨਾ ਅੱਖਾਂ ਦਾ ਆਪਰੇਸ਼ਨ ਜਾ ਕਰਾਇਆ, ਉਦੋਂ ਦਾ ਬੜਾ ਬੁਰਾ ਹਾਲ ਹੈ।
ਹੋਰ ਸਰਪੰਚ ਸਾਹਿਬ?
ਕਿਉਂ ਕਿਉਂ ਮੇਰੇ ਯਾਰ ਕਲੱਚ ਕਿਉਂ ਬੇਇੱਜ਼ਤੀ ਕਰੇ ਨੂੰ? ਤੈਨੂੰ ਨਾਲੇ ਚੰਗਾ ਭਲਾ ਪਤਾ ਹੀ ਵੋਟਾਂ ਮਾਰਿਆ ਨੂੰ ਮੈਂ, ਤੈਨੂੰ ਤਾਂ ਮੈਂ ਕੁਛ ਕਹਿ ਵੀ ਨਹੀਂ ਸਕਦਾ ਹੈਗਾ।
ਉਹ ਮੈਂ ਤੈਨੂੰ ਸਾਬਕਾ ਸਰਪੰਚ ਕਹਿਣਾ, ਹਾਰੇ ਹੋਏ ਦੇ ਮਗਰ ਵੀ ਸਾਬਕਾ ਲੱਗ ਜਾਂਦਾ।
ਨਾ ਮੇਰੇ ਯਾਰ, ਲੋਕ ਤਾਂ ਮੇਰੇ ਨਾਲ ਮਜ਼ਾਕ ਕਰੇ ਕਰੇ, ਕਲੱਚ ਤੂੰ ਵੀ ਕਰਨ ਲੱਗ ਗਿਆ ਹੁਣ ਯਾਰ।
ਉਹ ਤੂੰ ਆਸ ਰੱਖ, ਐਤਕੀ ਹਾਰ ਗਿਆ ਫਿਰ ਕੀ ਗੱਲ ਹੈ, ਅਗਲੀ ਵਾਰੀ ਬਣ ਜਾਏਗਾ।
ਕੋਈ ਨਹੀਂ ਜਿੱਤਾਂਦਾ, ਕੋਈ ਨਹੀਂ ਜਿੱਤਾਂਦਾ ਕਲੱਚ, ਕੋਈ ਨਹੀਂ ਜਿੱਤਾਂਦਾ ਹੈਗਾ।
ਨਾਲੇ ਤੂੰ ਤਾਂ ਆਪ ਸਿਆਣਾ ਹੈ, ਜਦੋਂ ਪਿੰਡ 'ਚ ਧੇਲੇ ਦੀ ਜਿੱਤਣਾ ਹੋਵੇ ਕਾਹਨੂੰ ਪੰਗਾ ਲਈਦਾ। ਬੰਦਾ ਤੂੰ ਠੀਕ ਆ, ਤੈਨੂੰ ਜਾਣ ਕੇ ਵੋਟ ਨਹੀਂ ਪਾਈਆਂ ਲੋਕਾਂ ਨੇ।
ਬੇਇੱਜ਼ਤੀ ਕਿਉਂ ਕਰੀ ਹੈ?
ਬੇਇੱਜ਼ਤੀ ਕਾਹਨੂੰ ਕਰਦਾ, ਗਾਈਆਂ ਜਾਂ ਹੱਕੀ ਜਾਂਦਾ, ਪੂਰੀ ਗੱਲ ਸਮਝਿਆ ਕਰ।
ਇੱਕ ਨਵੀਂ ਗੱਲ ਹੈ ਕਲੱਚ।
ਹਾਂ।
ਯਾ ਜੱਟ ਵਾਲਾ ਬਾਈ ਨਹੀਂ ਹੈ?
ਹਾਂ।
ਦੋ ਦੋ ਸਾਹਮਣੇ ਬੈਠੇ,
ਹੋਰ ਮੇਰਾ ਸਾਲਾ ਦੋ ਸਿਲੰਡਰ ਆਸ਼ਾ ਬਣਿਆ ਫਿਰਦਾ, ਲੋਕਾਂ ਦੀ ਤਾਂ ਉਂਗਲ ਹੁੰਦੀ ਹੈ ਘਿਓ 'ਚ ਤਾਂ,
ਨਾਲੇ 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 ਭਰਜਾਈ, ਨਾਲੇ ਘਰ ਵਾਲੀ।
ਨਾਲੇ ਗਾਈਆਂ ਵਿਚਾਰਦਾ।
ਕਿਉਂ ਮੇਰੇ ਯਾਰ ਕਲਾਸ ਚ ਲੱਪੜ ਮਾਰਦੇ
ਨਾ ਮੈਂ ਐਂ ਜੇ ਕਰੀ ਜਾਂਦਾ।
ਆ?
ਹਾਂ, ਆ ਗਿਆ।
ਉਹ ਆ ਰਿਹਾ ਤੁਰਿਆ। ਹੋਰ ਬਈ ਠੀਕ ਹੈ?
ਹੋਰ ਬਈ ਠੀਕ ਹੋ? ਵਧੀਆ ਜੀ ਵਧੀਆ, ਤਾਂ ਮੈਂ ਦੱਸੋ ਠੀਕ ਹੋ? ਬਹੁਤ ਵਧੀਆ ਜੀ।
ਵਧੀਆ ਵਧੀਆ ਹੈ ਕਲਾਸ, ਬੜੀਆਂ ਤਾਰੀਫਾਂ ਹੋ ਰਹੀਆਂ ਇਸਕੀਆਂ ਨਾ।
ਠੀਕ ਹੈ, ਠੀਕ ਹੈ। ਇਹਦੀਆਂ ਹੋਣੀਆਂ ਨੇ ਭਾਈ ਤਾਰੀਫਾਂ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਾ ਦਿੰਦੀਆਂ ਨੇ।
ਹਾਂ ਵੀ ਲਾਲੇ ਚੜਾਈ ਹੈ ਤੇਰੀ ਤੋਂ ਬਹੁਤ ਪਿੰਡ ਚ।
ਕੀ ਗੱਲ ਹੋ ਗਈ ਕਲਾਸੋਂ?
ਲੈ
ਉਹ ਕਹਿੰਦੇ ਦੋ ਸਿਲੰਡਰ ਹੋਇਆ ਫਿਰਦਾ।
ਸਾਰੇ ਗੱਲ ਸੁਣ ਬਈ, ਮੈਂ ਮੋਤਬਰ ਬੰਦਾ ਹਾਂ ਪਿੰਡ ਦਾ, ਸਾਰੇ ਪਿੰਡ ਵਿੱਚ ਤੇਰੀ ਤੋਂ ਗੱਲ ਉੱਡ ਰਹੀ ਹੈ ਵੀ ਜੰਟਾਂ ਤੋਂ ਮਸ਼ੀਨ ਪੈ ਜਾ ਰਹੇ ਗਰੇ ਫਿਰ ਇਕੱਲੇ ਹੀ ਦੋ ਸਾਹਮਣੇ ਬੈਠੇ।
ਕਾਹਨੂੰ ਮੇਰੇ ਯਾਰ ਸਰਪੰਚ ਉਹੀ ਗੱਲਾਂ ਯਾਰ, ਤੂੰ ਮੋਤਬਾਰ ਬੰਦਾ ਯਾਰ, ਆਪਣੀ ਭਰਜਾਈ ਹੈ ਯਾਰ, ਵਿਆਹ ਮੇਰਾ ਹੋ ਗਿਆ, ਤੈਨੂੰ ਪਤਾ ਮਾਂ ਬਾਪ ਹੈ ਨਹੀਂ ਤੇ ਮੇਰਾ ਘਰ ਬਸ ਗਿਆ ਯਾਰ, ਤਾਂ ਮੈਂ ਕਾਹਨੂੰ ਯਾਰ, ਤਾਂ ਮੈਂ ਹੂੰ
ਉਹ ਤਾਂ ਊਂ ਰਿਵਾਜ ਨੇ ਗੱਲ ਕਰਤੀ, ਹੁਣ ਸਰਪੰਚ ਕਿਹੜਾ ਡਾਂਗ ਮਾਰਦਾ ਤੇਰੇ, ਉਹ ਤਾਂ ਜਿਵੇਂ ਉੜਦੀਆਂ ਗੱਲਾਂ ਆਏ ਨੇ ਭਾਈ, ਅਸੀਂ
ਅਸੀਂ ਥੋੜੀ ਕਹਿੰਦੇ ਆ।
ਕਲੱਚ ਸੂ ਮੇਰਾ ਘਰ
ਹਾਂ
ਕੰਨੀ ਪਾਤੇ।
ਬਸ ਗਿਆ ਯਾਰ, ਮੈਂ ਕਦੇ ਮਾੜਾ ਕਿਹਾ ਕਿਸੇ ਮੈਂ ਪਿੰਡ ਨੂੰ ਬੰਦੇ ਨੂੰ?
ਨਾ ਨਾ ਨਾ, ਤੂੰ ਤਾਂ ਗਿੱਲੇ ਗੋਹੇ ਤੇ
ਤਾਂ ਹੀ ਮੇਰਾ ਯਾਰ ਉਮਰੇ ਵਿਆਹ ਹੋ ਗਿਆ ਮੇਰਾ, ਕਿੰਨਾ ਮੈਂ ਡੋਲਾ ਕਰਨਾ ਤਾਂ
ਆਹੋ, ਤੂੰ ਕਦੋਂ ਗਿੱਲੇ ਗੋਹੇ ਤੇ ਪੈਰ ਧਰਦਾ?
ਮਾਨੇ ਥੋੜੀ ਮਾੜਾ ਕਹਾਂ ਤੈਨੂੰ।
ਰੱਖਿਆ ਵੀ ਨਹੀਂ ਫਿਰ ਆਪਾਂ ਨੇ।
ਹਾਂ, ਕਰੀ ਕਰਦਾ ਨਾ।
ਓਹੋ ਕਲੱਚ ਆਪਾਂ ਥੋੜੀ ਮਾੜਾ ਕਹਾਂ ਇਸ ਨੂੰ, ਲੋਕ ਕਹੇ।
ਲੋਕ ਕਹਿੰਦੇ ਨੇ, ਲੋਕ ਕਹਿੰਦੇ ਨੇ।
ਹੁਣ ਲੋਕ ਤਾਂ ਫਿਰ ਤੈਨੂੰ ਵੀ ਸਰਪੰਚ ਕਹਿੰਦੇ ਨੇ, ਫਿਰ ਹੁਣ ਉਹਦਾ ਕੀ ਕਰੀਏ?
ਉਹਦਾ ਅਗਲੀ ਵਾਰੀ ਸੀ।
ਚਲੋ ਅਗਲੀ ਵਾਰੀ ਬਣ ਜੂ। ਹਾਂ, ਅਗਲੀ ਹੁਣ ਉਹ ਕਹਿੰਦੇ ਹੁੰਦੇ ਨੇ ਵੀ ਸੋਟੀ ਟੁੱਟ ਗਈ ਜੇ ਭਾਂਡੇ ਭੰਨਣੋਂ ਤਾਂ ਨਹੀਂ ਗਈ।
ਹਾਂ ਐ ਥੋੜੀ ਗੱਲ ਹੈ।
ਸੋ ਇੰਨੀ ਕੁ ਤਾਂ ਚੱਲਦੀ ਐ, ਥਾਣੇ ਦਰਬਾਰੇ ਤਾਂ ਜਾਂਦਾ ਹੁੰਦਾ ਹੀ
ਹਾਂ
ਪਤਾ ਕੀ ਹੈ ਕਲੱਚ ਸੂ ਆਪਾਂ ਨੇ ਕਦੇ ਕਿਸੇ ਨਾਲ ਮਾੜੀ ਨਹੀਂ ਕਰੀ, ਤਾਂ ਮੈਂ ਧੱਕਾ ਕਰੂੰ ਮੇਰੇ
ਐ। ਹਾਂ ਨਾ,
ਹਾਂ
ਨਾਲ ਜਾਂ ਤੋਂ
ਅਸੀਂ ਇਹ ਤੇਰੀ ਗੱਲ
ਆ ਸੀ
ਗਲੀ ਮੈਂ ਖੜਾ ਕੇ ਬੇਇੱਜ਼ਤੀ ਕਰਨ ਵਾਲੀ ਗੱਲ ਕਰੂੰ, ਕੰਧਾਂ ਕੇ ਵੀ ਕੰਨੋਂ ਹੈ।
ਨਹੀਂ, ਦੇਖ ਇਹ ਤੇਰੀ ਗੱਲ ਦਾ
ਗੱਲ
ਇਹ ਗੱਲ ਤਾਂ ਨਹੀਂ ਮਾੜੀ ਨਹੀਂ ਭਲਾ ਕਿ ਦੋ ਸਿਲੰਡਰ ਸਾਹਮਣੇ ਬੈਠੇ ਕਿੱਡੀ ਕਿੱਡੀ ਗੱਲ ਬਣੇ ਭਲਾ।
ਅਸੀਂ ਉਹ ਐ ਨਹੀਂ ਕਹਿੰਦਾ, ਤੂੰ ਗੱਲ ਪੂਰੀ ਸਮਝ ਲਿਆ ਕਰ। ਇੱਕ ਤਾਂ ਦੇਖੋ ਉਹਨਾਂ ਵਾਲਾ ਸਿਲੰਡਰ ਹੋ ਗਿਆ ਅੰਡੈਨ ਦਾ, ਇੱਕ ਤੇਰੇ ਵਾਲਾ ਹੋ ਗਿਆ। ਵੀ ਭਾਈ ਚੱਲ ਤੂੰ ਕਦੇ ਉਹ ਭਰਾ ਲਾ ਨਾ ਕਦੇ ਉਹ ਭਰਾ ਲਾ।
ਅਸੀਂ ਆਡੇ ਨਹੀਂ ਮੇਰੇ ਯਾਰ, ਸਾਡੇ ਰੋਟੀ ਤਾਂ ਇੱਕ ਚੁੱਲ੍ਹੇ ਤੇ ਪੱਕਦੀ ਹੈ।
ਐ ਨਹੀਂ ਐ।
ਰੌਲਾ ਤਾਂ ਇਸੇ ਗੱਲ ਦਾ ਵੀ ਇੱਕ ਚੁੱਲ੍ਹੇ ਤੇ ਰੋਟੀ ਲੋਕ ਨਹੀਂ ਜਰਦੇ।
ਚੱਲ ਤੂੰ ਗੁੱਸਾ ਰਹਿਣ ਦੇ ਕਲੱਚ, ਕਿਸੇ ਨੂੰ ਨਾ ਅੱਜ ਕੱਲ ਦੱਸਣ ਦਾ ਫਾਇਦਾ ਨਹੀਂ ਹੁੰਦਾ, ਅਗਲਾ ਉਲਟਾ ਆਪਣੇ ਨਾਲ ਬਈ ਠੀਕ ਹੈ ਭੱਗ ਜਾ ਤਾਂ ਕੋਈ ਨਾ।
ਹਾਂ
ਉਹ ਠੀਕ ਹੈ ਸਰਪੰਚ ਸਾਹਿਬ।
ਕਲੱਚ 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 ਲੋਕਾਂ ਕੇ ਦੋ
ਦੇਖ ਲੈ, ਸਤਾ ਸਵਿੱਤਰਾ ਬਣਿਆ ਫਿਰਦਾ ਹੈ। ਹਾਂ, ਦੋ ਘਿਓ ਚੁੰਦੀਆਂ ਨੇ।
ਉਂਗਲਾਂ ਇਸਕੀ
ਮੈਨੂੰ ਐ ਲੱਗਦਾ ਭੈਣ ਕਢਾਵੇ ਕਿਉਂ ਉਹਦੇ ਵਿੱਚ ਹੀ ਬੈਠਾ ਪੀਪੇ ਦੇ।
ਬਾएं ਹੈ।
ਹੋਰ
ਆਏ ਮਾਰਾ ਏਸੀ ਸਮਾਰਿਆਂ ਦੇ ਲੈ, ਏਸੀ ਨਹੀਂ ਸਮਾਰ ਗਾਏ ਕਲੱਚ।
ਥੋੜਾ ਰੋਬ ਨਾਲ ਕਿਆ ਕਰ, ਰੋਬ ਘੱਟ ਆ ਸਰਪੰਚ।
ਆ ਚੱਲੀਏ,
ਉਹ ਤਾਂ ਰੌਲਾ ਜਿਹਾ ਉਹਨਾਂ ਦੇ, ਚੱਲ ਕਰਾ ਦਨੇ ਵਿੱਚ ਵਿਚਾਲੇ ਪੈ ਕੇ ਆਪਾਂ ਸਮਝੌਤਾ।
ਮੈਂ ਨਹੀਂ ਆਂਦਾ ਬਈ, ਕੋਲੇ ਕੀ ਦਲਾਲੀ ਮੈਂ ਮੂੰਹ ਕਾਲਾ
ਕਿਉਂ? ਅੱਛਾ, ਉਹ ਇਹ ਕੰਮਾਂ 'ਚ ਮਾੜਾ ਮੋਟਾ ਤਾਂ ਕਰਾਉਣਾ ਹੀ
ਨਾ। ਆਪਰੇਸ਼ਨ ਕਰਾ ਰੱਖਿਆ ਕਲੱਚ, ਮੈਂ ਅੱਖਾਂ ਦਾ ਆਪਰੇਸ਼ਨ ਇੱਕ ਨਾ ਮੈਨੂੰ ਯਾਦ ਨਾ ਬੁਲਾਇਆ ਕਰ ਕਲੱਚ ਯਾਰ।
ਉਹ ਪਤੰਦਰਾ, ਗੱਲ ਤਾਂ ਮੂੰਹ ਨਾਲ ਕਰਨੀ ਆ, ਕੰਨਾਂ ਨਾਲ ਸੁਣਨਾ, ਅੱਖਾਂ ਦਾ ਕੀ ਕੰਮ ਉੱਥੇ?
ਨਾ ਵੀਰ 11-12 ਹਜ਼ਾਰ ਰੁਪਏ ਲਾਇਆ ਕਲੱਚ, ਖਰਾਬ ਨਹੀਂ ਕਰਨਾ ਮੈਂ, ਮੈਨੂੰ ਵਗ ਜਾਣ ਦੇ ਬਈ।
ਅੱਛਾ ਚੱਲ ਫਿਰ ਮੈਂ ਤਾਂ ਭਾਈ ਜਾਊਂ ਹੁਣ, ਮੋਤਬਰ ਬੰਦੇ ਅਗਲੇ ਨੇ ਬੁਲਾਇਆ। ਚੰਗਾ, ਅਗਲੀ ਵਾਰ ਸਹੀ ਦਵੀ ਨਾ।
ਚੰਗਾ। ਦੇਖ ਕੱਡੇ ਲੋਕ ਭੈਣ ਖੜਾ ਵੀ ਹੈ, ਕਦਾ ਰੋਲੇ ਚ ਵਗ ਜਾ। ਕਿਉਂ ਜਾਵਾਂ ਬਈ ਮੈਂ ਰੋਲੇ ਚ? 11,000 ਦਾ ਅੱਖਾਂ ਦੇ ਆਪਰੇਸ਼ਨ ਦਾ ਲਾ ਕੇ ਆਇਆ, ਖਰਾਬ ਕਰਨਾ ਮੈਂ ਮਸਾ ਤਾਂ ਘਰਾਂ ਦੇ ਬਾਹਰ ਆਣ ਦੇ।
ਨਹਾ ਧੋ ਕੇ ਟੌਰ ਲਾ ਕੇ ਬਹਿ ਗਈ ਹੈ।
ਫੇਰ ਕੀ ਹੋ ਗਿਆ ਦੀਦੀ, ਤਿਆਰ ਤਾਂ ਹੋਣਾ ਹੀ ਹੈਗਾ।
ਤਿਆਰ ਤਾਂ ਹੋਣਾ ਵੀਰ, ਕੰਮ ਧੰਦਾ ਵੀ ਕਰ ਲਾ ਮਾੜਾ ਮੋਟਾ, ਲੈ ਕੇ ਮੋਬਾਈਲ ਬਹਿ ਜਾਨੀ ਆ ਸਵੇਰੀ।
ਫਿਰ ਕੋਈ ਨਹੀਂ, ਕਰ ਲੂੰਗੀ ਕੰਮ ਵੀ ਮੈਂ, ਕੀ ਹੋ ਗਿਆ ਸਵੇਰੇ ਸਵੇਰੇ?
ਹੋਣਾ ਕੀ ਆ, ਇੱਕ ਟਾਈਮ ਦਾ ਕੰਮ ਸਾਂਭਲਾ ਭਾਈ, ਮੈਥੋਂ ਨਹੀਂ ਹੁੰਦਾ ਹੈਗਾ, ਤੈਨੂੰ ਮੈਂ ਦੱਸਾਂ। ਨਾ ਮੈਂ ਪਸ਼ੂਆਂ ਦਾ ਦੇਖਾਂ, ਨਾ ਮੈਂ ਚੁੱਲ੍ਹੇ ਚੌਂਕੇ ਦਾ ਕਰਾਂ।
ਤੇ ਤੁਹਾਨੂੰ ਇੰਨੀ ਕੀ ਟੈਨਸ਼ਨ ਪਈ ਹੈ ਕਿ ਮੇਰਾ ਕੰਮ ਆ, ਮੈਂ ਕਰ ਲੂੰਗੀ ਜਦੋਂ ਮੇਰਾ ਜੀ ਕਰੂਗਾ। ਨਾਲੇ ਤੁਸੀਂ ਕੌਣ ਹੁੰਦੇ ਹੋ ਮੈਨੂੰ ਇਹ ਸਭ ਕਹਿਣ ਵਾਲੇ?
ਬਈ ਹੋਰ ਕੌਣ ਕਹੂਗਾ ਜੇ ਮੈਂ ਨਹੀਂ ਕਹੂੰਗੀ? ਹੈ ਰੋਟੀ ਲਾ ਲਾ, 12 ਵਜੇ ਪਏ ਨੇਗੇ, ਭੁੱਖ ਲੱਗੀ ਪਈ ਆ।
ਭੁੱਖ ਜੇ ਤੁਹਾਨੂੰ ਲੱਗੇ, ਤੁਸੀਂ ਆਪਦੀ ਬਣਾ ਕੇ ਖਾ ਲਓ, ਸਾਨੂੰ ਲੱਗੂਗੀ ਅਸੀਂ ਆਪਣੀ ਮਿਲਾ ਲਾਂਗੇ।
ਅੱਛਾ, ਕੱਲ ਆ ਕੇ ਹੁਣ ਤੂੰ ਇਹ ਸੋਚਦੀ ਆ ਵੀ ਰੋਟੀਆਂ ਵੀ ਅੱਡੋ ਅੱਡ ਹੋ ਜਾਣ ਹੁਣ।
ਤੇ ਜਿਹੇ ਜੇ ਤੁਹਾਡੇ ਕਰਤੂਤਾਂ ਨੇ ਨਾ, ਰੋਟੀ ਅੱਡੋ ਅੱਡ ਹੋਣਗੀਆਂ ਹੀ। ਨਾਲੇ ਉੱਥੇ ਮੇਰੇ ਬੰਦੇ ਕੋਲ ਖੜੇ ਕੀ ਕਰਦੇ ਸੀ ਤੁਸੀਂ?
ਕਿਉਂ, ਤੇਰੇ ਬੰਦੇ ਤੇ ਮੈਂ ਗਹਿਣੇ ਲਾ ਲਏ? ਬੰਦੇ ਕੋਲੇ ਖੜੀ ਕੀ ਕਰਦੀ ਸੀ?
ਮੈਨੂੰ ਪਤਾ ਹੀ ਹੈ ਵੀ ਤੁਸੀਂ ਉਹਨੂੰ ਕੀ ਕੀ ਉਂਗਲਾਂ ਲਾਉਣੇ ਹੋ। ਉਹਦਾ ਨਾ ਖਹਿੜਾ ਛੱਡ ਦਿਓ ਹੁਣ, ਵਿਆਹ ਹੋ ਗਿਆ ਉਹਦਾ।
ਨਾ ਕਿਹੜੀਆਂ ਗੱਲਾਂ ਕਰਦੀ ਆ, ਉਹਦੇ ਕੋਲ ਹੀ ਖੜੀ ਸੀ, ਕੋਈ ਉਹਦੀਆਂ ਮੈਂ ਝਾਂਜਰਾਂ ਨਹੀਂ ਲਾ ਲੀਆਂ, ਸਮਝ ਗਈ ਨਾ? ਮੇਰੇ ਕੋਲ ਹੀ ਸੀ ਹੁਣ ਤੱਕ ਉਹ, ਤੂੰ ਤਾਂ ਕੱਲ ਆ ਕੇ ਲੱਗ ਗਈ ਉਹ ਕਰਨ। ਬੰਦਾ ਇਹਦਾ ਬੰਦਾ ਕਿੱਥੋਂ ਲੈ ਕੇ ਆਈ ਆ? ਮੈਂ ਹੀ ਪਾਲ ਪਲੋਸ ਕੇ ਐਡਾ ਕੀਤਾ।
ਨਾ ਜੇ ਪਾਲ ਪਲੋਸ ਕੇ ਐਡਾ ਕਰਤਾ, ਤੁਹਾਡਾ ਗੋਲਾ ਧੰਦਾ ਵੀ ਕਰਦਾ ਰਿਹਾਗਾ ਉਹ। ਨਾਲੇ ਸਾਰੇ ਹੀ ਕਰਦੇ ਨੇ, ਇਹ ਜੇ ਨਾ ਅਹਿਸਾਨ ਦੇਣ ਵਾਲੀ ਕਿਹੜੀ ਗੱਲ ਹੈਗੀ?
ਵੀਰ, ਕੱਲ ਆ ਕੇ ਚੌਧਰ ਨਾ ਕਰ, ਸਮਝ ਗਈ? ਮੈਨੂੰ 20 ਸਾਲ ਹੋ ਗਏ, 25 ਸਾਲ ਆਈ ਨੂੰ ਇੱਥੇ, ਸਾਰਾ ਕੰਮ ਮੈਂ ਹੀ ਕਰਦੀ ਆ।
ਫਿਰ ਜੇ ਪਹਿਲਾਂ ਕਰਦੇ ਸੀ ਤਾਂ ਹੁਣ ਵੀ ਕਰ ਲਓ, ਮੇਰੇ ਤੇ ਰੋਬ ਮਾਰਨ ਦੀ ਲੋੜ ਨਹੀਂ। ਮੇਰਾ ਜਦੋਂ ਜੀ ਕਰੂ ਮੈਂ ਕਰ ਲੂੰ, ਜੇ ਨਹੀਂ ਜੀ ਕਰੂ ਤਾਂ ਮੈਂ ਨਹੀਂ ਕਰਦੀ।
ਆਏ ਕਿ ਮੈਨੂੰ ਤੇਰਾ ਜੀ ਕਰਦਾ, ਕਰਦੀ ਆ ਉਹਦੇ ਨਾਲ ਮੈਂ ਗੱਲ।
ਪਤਾ ਨਹੀਂ ਇਹਨੂੰ ਕੀ ਹੋਇਆਗਾ। ਮੇਰੀ ਮਰਜ਼ੀ ਮੈਂ ਕੰਮ ਕਰਾਂ ਨਾ ਕਰਾਂ, ਜਦ ਮੇਰੇ ਬੰਦੇ ਨੂੰ ਨਹੀਂ ਕੋਈ ਪ੍ਰੋਬਲਮ, ਇਹ ਕੌਣ ਹੁੰਦੀ ਹੈ ਚੌਧਰ ਕਰਨ ਵਾਲੀ?
ਨਾ ਇਹ ਮੂੰਹ ਫੇਰਦਾ ਮੈਨੂੰ ਦੇਖ ਕੇ, ਜਿਵੇਂ ਮੈਥੋਂ ਸੰਗ ਲੱਗਦੀ ਹੁੰਦੀ ਆ ਹੁਣ ਤੈਨੂੰ।
ਉਹ ਕੋਈ ਨਹੀਂ ਵੀਰ, ਮੇਰਾ ਬਸ ਜਾਂਦੇ ਘਰ, ਕਾਹਨੂੰ ਮੇਰਾ ਰਾਹ ਰੋਕਦੀ ਐ?
ਕੀ ਤੇਰਾ ਰਾਹ ਰੋਕ ਲਿਆ? ਉਹ ਆਪਦੀ ਰੰਨ ਨੂੰ ਸਮਝਾ ਲਾ, ਕੰਮ ਕਰ ਲੈ ਮਾੜਾ ਮੋਟਾ, ਉਹ ਬੈਠੀ ਆ ਮੰਜੇ ਤੇ ਚੜੀ।
ਤੇਰੇ ਜਵਾਕਾਂ ਵਰਗੀ ਐ, ਰੰਨ ਹੋ ਗਈ ਉਹ ਹੁਣ।
ਤੇਰੀ ਤਾਂ ਰੰਨ ਹੀ ਆ, ਮੇਰੇ ਜਵਾਕਾਂ ਵਰਗੀ ਆ, ਉਹਦਾ ਫਰਜ਼ ਨਹੀਂ ਬਣਦਾ ਕੰਮ ਕਰਨ ਦਾ?
ਕੋਈ ਨਹੀਂ, ਕਰ ਲੂਗੀ ਕੰਮ, ਤੂੰ ਮੇਰਾ ਤੜਕੇ ਤੜਕੇ ਦਿਮਾਗ ਨਾ ਖਰਾਬ ਕਰ।
ਹਾਂ, ਹੁਣ ਤਾਂ ਮੈਂ ਤੇਰਾ ਦਿਮਾਗ ਖਰਾਬ ਕਰਦੀ ਆ। ਗੱਲ ਸੁਣ ਲੈ ਮੇਰੀ, ਉਹਨੂੰ ਕਹਿੰਦੇ ਵੀ ਉੱਠ ਕੇ ਰੋਟੀ ਲਾ ਲੂਗੀ, ਮੈਥੋਂ ਨਹੀਂ ਲੈਂਦੀਆਂ ਹੈਗੀਆਂ ਨਾ ਮੈਂ ਤੁਹਾਨੂੰ ਦੱਸਾਂ।
ਉਹ ਮੈਂ ਲਾ ਲੂੰਗਾ ਯਾਰ, ਕਾਹਨੂੰ ਯਾਰ।
ਹਾਂ, ਤੂੰ ਲਾ ਲੇਗਾ, ਹੁਣ ਤਾਂ ਤੂੰ ਉਹਦੇ ਕੱਪੜੇ ਵੀ ਧੋ ਧੋ ਸੁੱਕਣੇ ਪਾਵੇਂਗਾ। ਪਹਿਲਾਂ ਹੀ ਨਹੀਂ ਸੀ ਇੱਥੋਂ ਹੁੰਦਾ ਹੈਗਾ।
ਪਾ ਦੂੰਗਾ। ਪਾ ਦੂੰਗਾ, ਆਪਦਾ ਘਰ ਬਸਾਉਣਾ ਮੈਂ।
ਹਾਂ, ਘਰ ਬਸਾਉਣਾ ਭੁੱਲ ਗਿਆ ਆ, ਹੁਣ ਦੇਖ ਲੈ, ਨਾਲੇ ਚਿੱਟੇ ਪਾ ਪਾ ਜਾਂਦਾ ਸੀ ਉਹ ਤਾਂ।
ਕੋਈ ਨਹੀਂ, ਮੈਨੂੰ ਬਸਾ ਲੈਂਦੇ ਆਪਦਾ ਘਰ।
ਹਾਂ, ਬਸਾਲਾ, ਉਹਨੂੰ ਕਹਿੰਦੇ ਰੋਟੀ ਲਾ ਲਊ ਮੇਰੇ ਆਉਂਦੀ ਨੂੰ।
ਕੋਈ ਨਹੀਂ, ਲਾ ਲੂੰਗਾ ਮੈਂ। ਮੈਂ ਇਹ ਤੋਂ ਕਿਵੇਂ ਪੈਂਡਾ ਛੁੱਟੂਗਾ? ਇਹਦਾ ਜੜਾਂ 'ਚ ਬਹਿ ਗਈ। ਹੁਣ ਨਾ ਘਰ ਪੱਟ ਦੇ ਮੇਰਾ।
ਹੁਣ ਆਪਰੇਸ਼ਨ ਕਰਾ ਲਿਆ, ਕੋਈ ਨਹੀਂ ਪਤਾ ਰਹਿਣਾ ਜਾਂ ਵੋਟਾਂ ਦੀਆਂ ਨਾ ਕੱਲਾ ਕੱਲਾ ਘਰੇ ਆਉਂਦਾ ਸੀ ਮੇਰੇ। ਲੈ
ਵੇ ਕਿਵੇਂ ਆ ਸਰਪੰਚਾ?
ਬਲਵੀਰੋ, ਤੇਰੀ ਵੀ ਨਾ ਮਜ਼ਾਕ ਕਰਨ ਦੀ ਆਦਤ ਜਾਂਦੀ ਨਹੀਂ।
ਵੇ ਮਜ਼ਾਕ ਵੀ ਮੈਂ ਦਿਓਰ ਜੇਠਾਂ ਨੂੰ ਕਰੂੰ, ਹੋਰ ਦੱਸ ਮੈਂ ਕਿਹਨੂੰ ਕਰੂੰ? ਤੇ ਗੱਲ ਸੁਣ ਮੇਰੀ, ਆ ਕਾਲੀਆਂ ਜਿਹੀਆਂ ਐਨਕਾਂ ਲਾਈ ਬੈਠਾ, ਆਪਰੇਸ਼ਨ ਕਰਾਇਆਗਾ?
ਹੋਰ ਬਲਵੀਰ, ਆਪਰੇਸ਼ਨ ਕਰਾਇਆ, ਹੋਰ ਕਿ ਮੈਨੂੰ ਸ਼ੌਕ ਹੈ।
ਵੇ ਮਾਹ ਅੱਜ ਕੱਲ੍ਹ ਤਾਂ ਸੌਂਕ ਜਿਹੇ ਦੀਆਂ ਵੀ ਲਾ ਲੈਂਦੇ ਨੇਗੇ।
ਲੰਮੇ ਮੈਂ ਕਿਆ ਲਾਉਂਗਾ ਸ਼ੌਂਕ ਨੂੰ, 12,000 ਰੁਪਏ ਲਾ ਕੇ ਆਇਆ ਆ, ਸਮਾਣੇ ਕਰਾ ਕੇ ਆਪਰੇਸ਼ਨ, ਲੰਚ ਪਵਾ ਕੇ ਆਇਆ ਇਹਦੇ ਵਿੱਚ।
ਵੇ ਗੱਲ ਸੁਣ ਲੈ ਮੇਰੀ, ਆਪਰੇਸ਼ਨ ਤਾਂ ਤੂੰ ਕਰਾਇਆ, ਫਿਰ ਇੱਥੇ ਬੈਠਾ ਕੀ ਕਰਦਾਗਾ?
ਹਾਂ,
ਆਰਾਮ ਕਰ ਲੈ ਭਲਾ।
ਡਾਕਟਰ ਨੇ ਦੱਸਿਆ ਵੀ ਤੜਕੀ ਬਾਹਰ ਆਵਾਜਾਈ ਦੇਖਣੀ ਹੈ।
ਅੱਛਾ, ਵੀ ਕੈਮਰਾ ਫਿੱਟ ਕਰਨਾਗਾ, ਠੀਕ ਆ।
ਹਾਂ, ਮੈਂ ਵੀ ਸੁਣਿਆ ਬਲਵੀਰੋ ਹੈ ਤੇਰੀ ਵੀ ਬੜੀ ਦੁੱਖ ਭਰੀ ਕਹਾਣੀ ਹੈ।
ਹਾਂ। ਵੇ ਚੱਲ ਕੋਈ ਨਾ, ਮੇਰੇ ਨਾਲ ਕਿਹੜਾ ਕੱਲੀ ਨਾ ਹੋਈ ਆ, ਦੁਨੀਆ ਨਾ ਹੁੰਦੀ ਆ।
ਜਿਵੇਂ ਉਹ ਇੱਕ ਗੱਲ ਹੈ ਬਲਵੀਰੋ, ਜਿਹੜੇ ਹਿਸਾਬ ਨਾਲ ਤੇ ਪਾਲ ਪੋਸ ਕੇ ਏਡਾ ਵੱਡਾ ਕਰਿਆ ਸੀ ਹਨਾ, ਉਹ ਜੱਟਾਂ ਮਸ਼ੀਨਾਂ ਤੇ ਫਿਰਦਾ ਰਹਿੰਦਾ ਸੀ, ਵੀ ਹੱਕ ਨਹੀਂ ਸੀ ਵਿਆਹ ਕਰਾਉਣ ਦਾ।
ਵੇ ਚੱਲ ਕੋਈ ਨਾ ਭਾਈ, ਫਿਰ ਹੁਣ ਕਰੀਏ ਵੀ ਕੀ ਹੈ, ਜੇ ਕਰਾ ਲਿਆ ਤਾਂ ਚੱਲ ਕੋਈ ਨਾ, ਸਾਡਾ ਵੀ ਫਰਜ਼ ਬਣਦਾ ਸੀਗਾ।
ਉਹ ਦੁਰਦਸ਼ਾ ਹੀ ਹੈ ਤੇਰੀ।
ਮੈਂ ਵੀ ਨਾ ਸਕਦਾ ਟੀਚਰਾਂ ਕਰੀ ਜਾਇਆ ਕਰ, ਮਰ ਜਾਣਿਆ।
ਉਹ ਟਿਕਟਰਾਂ ਨਹੀਂ ਬਲਵੀਰੋ, ਗੱਲ ਪਿੰਡ 'ਚ ਪਤਾ ਕੀ ਗੱਲ ਉੱਡ ਰਹੀ ਹੈ ਵੀ ਗਿੰਦਾ ਦਾ ਦੋ ਸਾਮੀ ਗਏ।
ਹਾਂ।
ਲੈ
ਹੋਏ ਦੇਖੋ ਲੋਕ ਕਹੇ ਜਿਹੇ ਹੈ। ਵੇ ਮੇਰੇ ਤਾਂ ਉਹ ਜਵਾਕਾਂ ਵਰਗਾ ਗਾ।
ਉਹ ਬਲਵੀਰ, ਲੋਕਾਂ ਦਾ ਮੂੰਹ ਨਹੀਂ ਫੜਿਆ ਜਾਂਦਾ ਹੁੰਦਾ।
ਵੇ ਲੋਕਾਂ ਦਾ ਕੀ ਆ, ਲੋਕ ਤਾਂ ਕੁੱਤੇ ਆ, ਭੌਂਕਦੇ ਹੁੰਦੇ ਆਗੇ ਹੈ।
ਹਾਂ ਹਾਂ ਬਲਵੀਰੋ,
ਹਾਥੀ ਮਗਰ ਇੰਨੇ ਕੁੱਤੇ ਭੌਂਕਦੇ ਆ, ਉਹ ਤਾਂ ਆਪਦੀ ਮਸਤੀ 'ਚ ਹੀ ਤੁਰਿਆ ਜਾਂਦਾ, ਮੈਨੂੰ ਕੋਈ ਪਰਵਾਹ ਨਹੀਂ ਕਿਸੇ ਦੀ।
ਪਰ ਫੇਰ ਵੀ ਸਿਆਣੀ ਗੱਲ ਹੈ ਬਲਵੀਰੋ ਵੀ ਇੱਜ਼ਤ ਮਾਣ ਤੇਰਾ ਕਰਨਾ ਚਾਹੀਦਾ ਹੈ ਨਾ।
ਵੇ ਚੱਲ ਕੋਈ ਨਾ ਭਰਾਵਾ, ਜਿਹੜਾ ਮੇਰਾ ਫਰਜ਼ ਸੀ ਉਹ ਮੈਂ ਪੂਰਾ ਕਰਤਾ ਹੈ। ਵਿਆਹ ਤਾਂ ਵਰਤਾ ਆਪਦੇ ਘਰ ਦਾ ਕਰਤਾ, ਜੋ ਮਰਜ਼ੀ ਕਰੇ ਹੁਣ।
ਆਇਆ ਨਹੀਂ ਜੰਟਾਂ ਦੀ ਮਸ਼ੀਨ ਤੋਂ ਕਿਉਂ?
ਨਾ ਆਇਆ ਨਹੀਂ ਹਜੇ, ਲੱਗਣਗੇ ਹਜੇ 10 ਕੁ ਦਿਨ।
ਅੱਛਾ ਲੱਗਣਗੇ, ਠੀਕ ਹੈ, ਕੋਈ ਨਾ, ਚੱਲ ਵਗ ਜਾ ਬਲਵੀਰੋ,
ਹਾਂ, ਆਰਾਮ ਕਰ ਲਿਆ ਕਰ, ਕੋਈ ਅੱਖ 'ਚ ਕਣ ਕੁਣ ਪੈ ਜੂ।
ਕੋਈ ਨਾ ਕੋਈ ਨਾ। ਤੇਰੀ ਤਾਂ ਮਾੜੇ ਲੇਖ ਹੋਣੀ ਨੇ ਬਲਵੀਰੋ, ਲੁਕਾਉਂਦੀ ਫਿਰਦੀ ਆ ਗੱਲਾਂ। ਤੇਰੀ ਤਾਂ ਇੱਜ਼ਤ ਹੀ ਨਹੀਂ ਹੈਗੀ ਘਰ 'ਚ, ਸਾਰੀ ਉਮਰ ਉਵੇਂ ਕੱਢਤੀ ਤੈਂ ਤਾਂ ਕੀ ਇੱਜ਼ਤ ਹੈ ਤੇਰੀ।
ਸ਼ੈਰੀ,
ਹਾਂਜੀ,
ਬਣਾ ਲਈ ਰੋਟੀ?
ਲੱਗਦੀ ਸੀ ਰੋਟੀ ਬਣਾਉਣ।
ਚੱਲ ਲੱਗ ਜਾ ਫਿਰ, ਮੈਂ ਵੀ ਬਸ ਕੰਮ ਜਾ ਕਰਿਆ ਮੈਂ।
ਨਾ ਮੈਂ ਗੱਲ ਕਰਨੀ ਸੀ ਇੱਕ ਤੁਹਾਡੇ ਨਾਲ।
ਦੋ ਦੱਸ।
ਨਾ ਤੁਸੀਂ ਆਪਦੀ ਭਾਬੀ ਨੂੰ ਸਮਝਾ ਨਹੀਂ ਸਕਦੇ? ਆ ਮੈਨੂੰ ਹੁਣ ਇੰਨਾ ਬੋਲ ਕੇ ਹਟੀ ਆ ਨਾ, ਉਹਦਾ ਕੀ ਮਤਲਬ ਆ ਮੈਨੂੰ ਕੁਝ ਵੀ ਕਹਿਣ ਦਾ?
ਕੋਈ ਨਹੀਂ, ਮੈਂ ਕਹਿ ਦੂੰਗਾ, ਵੱਡੀ ਹੈ।
ਨਾ ਜੇ ਵੱਡੀ ਆ ਫਿਰ ਵੱਡੇ ਵਾਲੀ ਸਮਝ ਵੀ ਰੱਖੇ, ਬੋਲਣ ਲੱਗੀ ਤਾਂ ਉਹ ਦੇਖਦੀ ਨਹੀਂ ਕਿਵੇਂ ਉਹਦੀ ਚਪੜ ਚਪੜ ਜ਼ੁਬਾਨ ਚੱਲਦੀ ਆ।
ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾ ਦੂੰਗਾ।
ਨਾਲੇ ਮੇਰਾ ਜੇ ਜੀ ਕਰੂ ਤਾਂ ਮੈਂ ਕੰਮ ਕਰ ਲਿਆ ਕਰੂੰ, ਨਹੀਂ ਮੈਂ ਆਪਦਾ ਜਦੋਂ ਜੀ ਕਰੂ ਉਦੋਂ ਕੰਮ ਕਰੂੰਗੀ। ਉਹ ਮੈਨੂੰ ਕਹਿਣ ਵਾਲੀ ਕੋਈ ਨਹੀਂ ਹੁੰਦੀ, ਉਹਨੂੰ ਬੰਦਿਆਂ ਵਾਂਗੂ ਇਹ ਗੱਲ ਸਮਝਾ ਦਿਓ।
ਉਹ ਕੋਈ ਨਹੀਂ ਬਾਬਾ, ਤੂੰ ਨਾ ਕਰੀਂ, ਜਦੋਂ ਤੇਰਾ ਜੀ ਕਰੂ ਉਦੋਂ ਕਰ ਲਈ, ਨਹੀਂ ਮੈਂ ਕਰ ਲੂੰ, ਕੋਈ ਨਹੀਂ।
ਜੇ ਅੱਜ ਤੋਂ ਬਾਅਦ ਉਹ ਮੈਨੂੰ ਬੋਲੀ ਨਾ, ਮੈਂ ਆਪਦਾ ਸਮਾਨ ਚੱਕਣਾ ਤੇ ਪੇਕੇ ਵਗ ਜਾਣਾ, ਮੈਂ ਦੱਸਤਾ ਤੁਹਾਨੂੰ।
ਉਹ ਕੋਈ ਨਹੀਂ, ਤੂੰ ਘਾਬਰਿਆ ਨਾ ਕਰ, ਮੈਂ ਆਪੇ ਸਮਝਾ ਦੂੰਗਾ ਉਹਨੂੰ।
ਨਾ ਨਾਲੇ ਮੈਨੂੰ ਇੱਕ ਗੱਲ ਦੱਸੋ, ਇੱਥੇ ਖੜੇ ਤੁਸੀਂ ਕੀ ਗੱਲਾਂ ਕਰਨ ਲੱਗੇ ਸੀ, ਕੀ ਕਹਿੰਦੀ ਸੀ ਉਹ?
ਉਹ ਕੁਛ ਨਹੀਂ, ਉਹ ਤਾਂ ਐਂ ਕਹਿੰਦੀ, ਕਹਿੰਦੀ ਕੱਖ ਪਾਇਆ ਕਹਿੰਦੀ।
ਕਾਹਨੂੰ ਪਾਇਆ ਹੀ ਕੱਖ, ਸੁਣਦਾ ਸੀ ਮੈਨੂੰ ਸਾਰਾ ਕੁਝ।
ਉਹ ਕਾਂ ਨੂੰ ਇਹੀ ਗੱਲਾਂ ਚੱਲਦੀਆਂ ਸੀ, ਮੈਸਾਂ ਦੀ ਗੱਲ ਚੱਲਦੀ ਸੀ। ਮੈਂ
ਉਹਦੇ ਨਾਲ ਬੰਦਿਆਂ ਵਾਂਗੂ ਖਾਨੇ ਪਾ ਦੋ ਗੱਲ ਕਿ ਮੇਰੇ ਨਾਲ ਵਾਧੂ ਘੱਟ ਬੋਲਣ ਦੀ ਲੋੜ ਨਹੀਂ ਹੈਗੀ।
ਸਮਝਾ ਦੂੰ, ਮੈਂ ਸਮਝਾ ਦੂੰ। ਚੰਗਾ ਟੈਨਸ਼ਨ ਨਾ ਲੈ, ਬਣਾ ਲੈ ਰੋਟੀ।
ਚੱਲ ਲਾਉਣੀ ਆ ਰੋਟੀ ਤਾਂ ਮੈਂ ਆਪਣੀ ਲਾਹੂੰਗੀ, ਮੈਂ ਆਪਦੀ ਆਪ ਲਾ ਲਵੇ ਉਹ।
ਲਾ। ਕੋਈ ਨਹੀਂ, ਚੱਲ ਐ ਵੀ ਨਹੀਂ ਚੱਲਿਆ ਕਰਦੇ, ਗਰਮ ਨਹੀਂ ਚੱਲਿਆ ਕਰਦੇ। ਲਾ ਦੀ ਉਹਦੀਆਂ ਦੋ ਗੁੱਲੀਆਂ ਲਾਣੀਆਂ ਨੇ ਉਹਦੀਆਂ, ਕੀ ਜ਼ਿਆਦਾ ਲਾਣੀਆਂ ਨੇ।
ਲੈ ਫੋਨ ਲਾਵਾਂ, ਦੇਖਦੀ ਹਾਂ ਕੀ ਕਰਦਾ।
ਹੈਲੋ।
ਹੈਲੋ।
ਹਾਂ।
ਆਏ ਪੈਨਾ ਖਾਣ ਨੂੰ।
ਉਹ ਮਸ਼ੀਨ ਚਲਾਉਣ ਲੱਗ ਰਿਹਾ, ਸੁਣਦਾ ਨਹੀਂ ਕੁਛ।
ਕਾਹ ਕੁ ਦਿਨ ਲੱਗਣਗੇ ਹਜੇ?
ਮੈਂ ਖੜਦਾ, ਥੱਲੇ ਉਤਰ ਕੇ ਗੱਲ ਕਰਦਾ ਇੱਕ ਮਿੰਟ।
ਕਦਾ ਇਹਨੂੰ ਬੋਲੇ ਨੂੰ ਸੁਣਦਾ ਨਹੀਂ ਹੈਗਾ ਕੁਛ।
ਹਾਂ, ਹੁਣ ਦੱਸ।
ਮੈਂ ਕਹਿੰਦੀ ਮੈਂ ਕਿੰਨੇ ਕੁ ਦਿਨ ਲੱਗਣਗੇ ਹਜੇ?
ਲੱਗ ਜਾਣਗੇ 2-4 ਦਿਨ ਜੇ ਹੋਰ ਉਰੇ।
ਤੇਰੇ ਨਹੀਂ ਇਹ ਕੰਮ ਲੋਟ ਆਉਂਦਾ ਹੈਗਾ।
ਉਹ ਕੰਮ ਹੀ ਕਰਨ ਗਿਆ, ਹੋਰ ਕੀ ਕਰਨ ਗਿਆ?
ਤੂੰ ਤਾਂ ਕੰਮ ਕਰਨ ਗਿਆ, ਇੱਥੇ ਘਰ ਦੇ ਹਾਲ ਵੀ ਦੇਖ ਲਾ ਕੇ।
ਕਿਉਂ, ਕੀ ਹੋ ਗਿਆ ਘਰ ਨੂੰ?
ਉਹ ਲਾਤੀ ਰੋਡਾ ਮੈਨੂੰ ਲਿਆ ਕੇ। ਪਹਿਲਾਂ ਤਾਂ ਮੈਂ ਇੱਕ ਨੂੰ ਖਵਾਉਂਦੀ ਸੀ, ਹੁਣ ਮੈਨੂੰ ਦੋ ਨੂੰ ਖਵਾਉਣੀਆਂ ਪੈਂਦੀਆਂ ਨੇ ਲਾ ਕੇ। ਡੱਕਾ ਨਹੀਂ ਤੋੜਦੀ ਕੰਮ ਦਾ।
ਐ ਕਿਉਂ ਬੋਲਦੀ ਐ ਤੂੰ ਜਵਾਕਾਂ ਨੂੰ?
ਆਹੋ, ਮੈਂ ਹੀ ਬੁਰੀ ਲੱਗਦੀ ਆ ਤੈਨੂੰ।
ਤੂੰ ਕੰਮ ਦੱਸ ਜੋ ਕੰਮ ਹੈਗੇ।
ਕੰਮ ਇਹੀ ਹੈਗਾ, ਚੁੱਪ ਕਰਕੇ ਘਰੇ ਆ ਜਾ, ਆਪਦੀ ਰੋਟੀ ਅੱਡ ਕਰਨੀ ਆ ਆਪਾਂ। ਮੈਥੋਂ ਨਹੀਂ ਪਕਾ ਕੇ ਖਵਾਈਆਂ ਜਾਂਦੀਆਂ ਇਹਨਾਂ ਨੂੰ।
ਆ ਜਾਊਂਗਾ, ਕੋਈ ਗੱਲ ਨਹੀਂ। ਕਰਨੀ ਹੈ ਰੋਟੀ ਅੱਡ, ਮੈਂ ਆਪੇ ਆ ਜਾਊਂਗਾ 2-4 ਦਿਨਾਂ ਤੱਕ। ਚੰਗਾ।
ਚੰਗਾ। ਦੇਖ, ਮੇਰੀ ਤਾਂ ਕਰਦਾ ਹੀ ਨਹੀਂ ਹੈਗਾ, ਜਦੋਂ ਕਰੂਗਾ ਇਹਦੇ ਪੱਖ ਦੀ ਗੱਲ ਕਰੂਗਾ। ਮੈਂ ਤਾਂ ਜਾਣੀ ਕੁਛ ਲੱਗਦੀ ਨਹੀਂ ਹੈਗੀ, ਮੈਂ ਤਾਂ ਇਹਨਾਂ ਦੀ ਨੌਕਰਾਣੀ ਸਮਝੀ ਵੀ ਹੈਗੀ। ਪਤਾ ਲੱਗੇ ਆ।
ਭਰ ਦੇ ਕੰਨ।
ਹਾਂ ਦੱਸ, ਮੈਂ ਕੀ ਕੰਨ ਭਰਤੇ? ਤੂੰ ਤਾਂ ਹੀ ਤਾਂ ਜਾਨਾਗਾ।
ਕੰਨ ਹੀ ਲੱਗ ਰਹੀ ਹੈ ਭਰਨ, ਕਿਉਂ ਨਹੀਂ ਸਾਡਾ ਘਰ ਬਸਦਿਆਂ 'ਚ ਰਹਿਣ ਦਿੰਦੀ?
ਹਾਂ, ਹੁਣ ਤਾਂ ਤੈਨੂੰ ਲੱਗਦਾ ਹੀ ਆ ਵੀ ਮੈਂ ਕੰਨ ਭਰਦੀ ਆ। ਉਹ ਤਾਂ ਮੈਂ ਬੜੀ ਚੰਗੀ ਲੱਗਦੀ ਸੀ ਜਦੋਂ ਕਹਿੰਦਾ ਸੀ ਦੇ ਦੇ 2000 ਰੁਪਿਆ, ਦੇ ਦੇ 3000 ਰੁਪਿਆ ਪਵਾਲਾ ਬਾਈ ਤੋਂ ਹੈ। ਹੁਣ ਜੇ ਮੈਂ ਉਹਦੇ ਨਾਲ ਗੱਲ ਕਰਦੀ ਆ ਤਾਂ ਮੈਂ ਬੁਰੀ ਲੱਗਦੀ ਆ ਤੈਨੂੰ।
ਉਹ ਮੈਂ ਕਦੋਂ ਕਹਿਣਾ ਮੇਰੀ ਮਾਂ, ਪਰ ਘਰ ਬਸਦਿਆਂ 'ਚ ਰਹਿਣ ਦੇ ਦਿੰਦੇ, ਉੱਜੜ ਜੂਗਾ। ਕੁਛ ਨਹੀਂ ਮਿਲਣਾ ਤੈਨੂੰ ਖੇਡਣੇ ਖੰਡਿਆ ਕੇ, ਕੁਛ ਵੀ ਨਹੀਂ ਮਿਲਣਾ।
ਮੇਰੇ ਕੰਨਿਓ ਤਾਂ ਨਾ 10 ਦਿਨਾਂ ਨੂੰ ਉੱਜੜਦਾ ਬਸੱਕ ਹੁਣ ਉੱਜੜ ਜੇ, ਤੈਨੂੰ ਮੈਂ ਦੱਸਾਂ।
ਉਹੀ ਸਪਰੇਅ ਪਾ ਦੇ ਫਿਰ, ਅਸੀਂ ਮਰ ਜਾਂਦੇ ਆ, ਮਰ ਜਾਂਦੇ ਹਾਂ, ਨਾ ਕਿਸੇ ਨੇ ਨਾਂ ਰੱਖਣਾ।
ਪੀ ਲਾ, ਪੀ ਲਾ ਜਾ ਕੇ। ਪੀ ਲਾ ਬੇ, ਤੇਰੇ ਵਰਗੇ ਦਾ ਨਾ ਮਰਨਾ ਨਾ ਖੜਾ ਛੱਡਣਾ, ਤੈਨੂੰ ਮੈਂ ਦੱਸਾਂ।
ਸਾਰਾ ਕੁਝ ਹੋ ਜਾਊਗਾ, ਉਮਰ ਦੇ ਹਿਸਾਬ ਨਾਲ ਸੋਹਣਾ ਲੱਗਦਾ ਬੰਦਾ। ਜਾਣਦੇ ਜਾਣਦੇ ਬੁੜੀ ਹੋ ਗਈ, ਇਹ ਲੱਛਣ ਛੱਡ ਦੇ ਤੂੰ, ਬੁੜੀਆਂ ਵਾਲੀਆਂ ਚੁਗਲੀਆਂ ਛੱਡ ਦੇ।
ਨਾ ਹੁਣ ਮੈਂ ਤੈਨੂੰ ਬੁੜੀ ਲੱਗਣ ਲੱਗ ਗਈ ਹਨਾ? ਪਹਿਲਾਂ ਤਾਂ ਤੈਨੂੰ ਮੈਂ ਬੜੀ 18 ਸਾਲ ਦੀ ਲੱਗਦੀ ਸੀਗੀ। ਕੀ ਲੱਛਣ ਫੜੇ ਆ ਇਹਨੇ? ਗੱਲ ਸੁਣ ਲੈ ਮੇਰੀ, ਤੈਨੂੰ ਮੈਂ ਦੱਸਤਾ, ਬੰਦਾ ਬਣ ਜਾ ਬੰਦਾ। ਗੱਲ ਸੁਣ ਲੈ ਮੇਰੀ ਕੰਨ ਲਾ ਕੇ, ਸਮਝ ਗਿਆ? ਇਹ ਕੁਛ ਨਹੀਂ ਚੱਲਣਾ ਇੱਥੇ ਹੁਣ।
ਵਾਹ, ਸ਼ਰਮ ਤਾਂ ਨਹੀਂ ਆਉਂਦੀ ਹੈਗੀ ਕਿਵੇਂ ਮੇਰੇ ਬੰਦੇ ਦੇ ਡੋਰੇ ਪਾਉਣ ਲੱਗੀਆਂ ਨਾ? ਆਪਦੀ ਉਮਰ ਦਾ ਤਾਂ ਲਿਹਾਜ਼ ਕਰ ਲੈ ਮਾੜਾ ਮੋਟਾ।
ਨੀ ਕੀ ਡੋਰੇ ਪਾਲੇ? ਕੰਮ ਨੂੰ ਤਾਂ ਇਹਨੂੰ ਕਹਿਣਾ ਹੀ ਆ, ਤੈਨੂੰ ਤਾਂ ਹਰ ਟਾਈਮ ਡੋਰੇ ਹੀ ਦਿਸਦੇ ਰਹਿੰਦੇ ਆ।
ਤੇਰੀਆਂ ਨਾ ਸਾਰੀਆਂ ਗੱਲਾਂ ਸੁਣ ਲਈਆਂ ਮੈਂ, ਸ਼ਰਮ ਕਰ ਲੈ ਮਾੜੀ ਮੋਟੀ।
ਕੀ ਸੁਣ ਲਿਆ? ਇਹਨੂੰ ਕਬੀਰ ਨੂੰ ਆਇਆ ਆਖਿਆਗਾ ਵੀ ਕੱਖ ਵੱਢ ਲੈ ਖੇਤੋਂ ਜਾ ਕੇ, ਫਿਰਦਾ ਰਹਿੰਦਾ ਸਾਰਾ ਦਿਨ ਸਰਾਣੇ ਵਢਾਈ ਰੱਖਦੀ ਆ।
ਕਦੋਂ ਦੀਆਂ ਗੱਲਾਂ ਸੁਣ ਰਹੀ ਆ ਮੈਂ ਖੜੀ, ਗੱਲਾਂ ਨਾ ਬਦਲ ਹੁਣ ਜੇ ਮੈਂ ਆ ਗਈ।
ਨੀ ਕਿਉਂ ਕਾਮਲੀ ਹੋਈਆਂ? ਮੈਂ ਇਹਨੂੰ ਆਇਆ ਆਖਿਆ ਸੀ ਵੀ ਜੇ ਕੰਮ ਨਹੀਂ ਕਰੇਗਾ ਤੇਰਾ ਘਰ ਉੱਜੜ ਜੂ।
ਨੀ ਬੱਸ ਕਰ ਜਾ ਨੀ, ਮੈਨੂੰ ਪਤਾ ਤੂੰ ਕਿਹੜੇ ਕੰਮ ਦੀਆਂ ਗੱਲਾਂ ਕਰਦੀ ਸੀ ਵੀ ਜੇ ਤੇਰਾ ਘਰ ਉੱਜੜਦਾ ਤਾਂ ਅੱਜ ਉੱਜੜ ਜੇ। ਉਂਝ ਦਾ ਘਰ ਉੱਜੜਦਾ ਨਹੀਂ, ਪਰ ਜੇ ਤੇਰੇ ਜਿਹੀਆਂ ਹੋਣ ਨਾ ਘਰ 'ਚ ਤਾਂ ਘਰ ਜਮਾ ਉੱਜੜ ਜਾਂਦੇ ਨੇ।
ਜੇ ਮੈਂ ਜਾੜਨਾ ਹੁੰਦਾ ਨਾ, ਮੈਂ ਵਿਆਹ ਕੇ ਨਹੀਂ ਸੀ ਲਿਆਉਂਦੀ ਤੈਨੂੰ, ਠੀਕ ਹੈ?
ਨਾ ਤੂੰ ਡੂਨਾ ਵੱਟਾ ਬਣ ਕੇ ਖੜਾ ਕਹਿ ਨਹੀਂ ਸਕਦਾ ਕੁਛ।
ਮੇਰੇ ਹੱਥ ਸੀ।
ਉਹ ਕਹਿਤਾ, ਇਹ ਤਾਂ ਕੱਖ ਕਹਿੰਦੀ ਸੀ ਵੱਢ ਕੇ ਲਿਆ ਕਹਿੰਦੀ।
ਕੱਖ ਕਹਿੰਦੀ ਸੀ ਆ, ਤੂੰ ਵੀ ਇਹਦੀ ਗੱਲ 'ਚ ਹਾਮੀ ਭਰੀ।
ਆ ਥੱਲੇ ਲੱਗ ਜਾ ਰੇ, ਚੰਗਾ ਥੱਲੇ ਲੱਗ ਕੇ ਰਹੀ ਹੁਣ।
ਉਹ ਤਾਂ ਜਿਹੀ ਜੀ ਹੈਗੀ ਹੈਗੀ ਆ, ਆਪ ਤਾਂ ਮਾੜੀ ਮੋਟੀ ਸ਼ਰਮ ਕਰ ਲੈ, ਸਮਝਾ ਸਕਦਾ ਉਹਨੂੰ।
ਉਹ ਕੱਖ ਗਿਆ, ਉਹਨੇ ਵੱਢ ਕੇ ਲਿਆ ਕਹਿੰਦੀ ਖੇਤੋਂ।
ਅੱਜ ਤਾਂ ਇਹ ਗੱਲਾਂ ਮੈਂ ਸੁਣੀਆਂ ਨੇ, ਜੇ ਕਿਸੇ ਨੇ ਬਾਹਰ ਸੁਣਨੀਆਂ ਨਾ, ਆਪਦੀ ਤਾਂ ਤੁਸੀਂ ਬੇਇੱਜ਼ਤੀ ਕਰਾਓਗੇ ਨਾਲ ਮੇਰੀ ਵੀ।
ਉਹ ਕੱਖ ਸੜਨ ਲੱਗ ਰਹੇ ਨੇ, ਮੇਰੇ ਸਾਲੇ ਦੀ ਕੜੀਕੀ ਚ ਫਸ ਗਈ ਜਾਨ, ਨਾ ਇੱਧਰ ਦੇ ਰਹੇ ਨਾ ਇੱਧਰ ਦੇ ਰਹੇ, ਤਰਾਜੂ ਚ ਪਾ ਕੇ ਤੋਲਣ ਵਾਲਾ ਕੰਮ ਹੋ ਗਿਆ।
ਗੱਲਾਂ ਦੇਖ ਲੈ ਕਰਦੀ, ਘਰ ਤਾਂ ਤੇਰਾ ਨਾ ਮੈਂ ਜਾੜ ਕੇ ਛੱਡੂ।